ਇਹ ਘਟਨਾ ਕੋਈ ਬਹੁਤੀ ਪੁਰਾਣੀ ਨਹੀਂ, 1897, ਪਾਕਿਸਤਾਨ ਦੇ ਵਿੱਚ ਇੱਕ ਇਲਾਕਾ ਪੈਂਦਾ ਸਾਰਾਗੜ੍ਹੀ। ਅਜ ਦੇ ਦਿਨ ਗੁਲ ਬਦਾਸ਼ ਨਾਂ ਦੇ ਇੱਕ ਅਫਰੀਦੀ ਹਾਕਮ ਦੇ ਅਗਵਾਈ ਦੇ ਵਿੱਚ ਜਿਹਾਦ ਦਾ ਨਾਅਰਾ ਮਾਰ ਕੇ 10,000 ਅਫਗਾਨੀਆਂ ਨੇ ਸਾਰਾਗੜ੍ਹੀ, ਜੋ ਇੱਕ ਨਿੱਕੀ ਜਿਹੀ ਚੌਂਕੀ ਸੀ, ਕਿਲ੍ਹਾ ਨਹੀਂ ਸੀ, ਉਸ ਸਾਰਾਗੜ੍ਹੀ ਚੌਂਕੀ ਦੇ ਉੱਪਰ, ਜਿਹਦਾ ਕਿ ਜਿਹੜਾ ਮੇਨ ਮੁੱਖ ਚੌਂਕੀਦਾਰ ਆ, ਉਹ ਸਰਦਾਰ ਈਸ਼ਰ ਸਿੰਘ ਹੈ। ਸਰਦਾਰ ਈਸ਼ਰ ਸਿੰਘ ਦੇ ਨਾਲ 26 ਸਿੱਖ ਪਲਟਨ ਹੈ। 26 ਸਿੱਖ ਪਲਟਨ ਦੇ ਵਿੱਚ ਉਸ ਦਿਨ ਸਿਰਫ 21 ਗੁਰੂ ਕੇ ਸਿੱਖ ਸਨ। ਹੈਰਾਨੀ ਦੀ ਗੱਲ, ਇਹਨਾਂ ਵਿੱਚ ਕੋਈ ਮੁਸਲਮਾਨ ਨਹੀਂ, ਕੋਈ ਹਿੰਦੂ ਨਹੀਂ, ਸਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਨੂੰ ਪਿਆਰ ਕਰਨ ਵਾਲੇ ਸਿੱਖ। ਜਦੋਂ ਅਫਗਾਨੀਆਂ ਨੂੰ ਇਹ ਗੱਲ ਪਤਾ ਲੱਗੀ ਕਿ ਇੱਥੇ 21 ਸਿੱਖ ਨੇ, ਹੈਰਾਨੀ ਦੀ ਗੱਲ ਵੇਖੋ, ਉਹ ਚਾਹੁੰਦੇ ਤੇ ਕੋਈ ਆਪਣਾ ਬੰਦਾ ਵਿੱਚ ਵੜ ਕੇ ਕੋਈ ਨਸ਼ੀਲੀ ਜ਼ਹਿਰੀਲੀ ਚੀਜ਼ ਦੇ ਕੇ ਇਹਨਾਂ ਨੂੰ ਖਤਮ ਕਰ ਦਿੰਦੇ, ਪਰੰਤੂ ਉਹਨਾਂ ਨੂੰ ਪਤਾ ਸੀ ਸਿੱਖ ਸੁਚੇਤ ਨੇ। ਉਹਨਾਂ ਨੂੰ ਇਹ ਗੱਲ ਪਤਾ ਸੀ ਸਿੱਖ ਸਿੱਖ ਤੋਂ ਬਿਨਾਂ ਕਿਸੇ ਤੇ ਭਰੋਸਾ ਨਹੀਂ ਕਰਦੇ, ਪਾਲ ਜਿਹਨੂੰ ਮਰਜ਼ੀ ਦੇਣ, ਭਰੋਸਾ ਨਹੀਂ ਕਰਦੇ। ਬਿਲਕੁਲ ਇਸੇ ਤਰੀਕੇ ਦੇ ਨਾਲ ਗੁਲ ਬਦਾਸ਼ ਦੀ ਅਗਵਾਈ ਦੇ ਵਿੱਚ ਅੱਜ ਦੇ ਦਿਨ ਸਵੇਰ ਵੇਲੇ 10,000 ਅਫਗਾਨੀਆਂ ਨੇ ਸਾਰਾਗੜ੍ਹੀ ਚੌਂਕੀ ਨੂੰ ਘੇਰਾ ਪਾ ਲਿਆ। ਅੰਦਰ ਸਰਦਾਰ ਚੰਦਾ ਸਿੰਘ ਜੀ ਵਰਗੇ, ਸਰਦਾਰ ਸੱਜਣ ਸਿੰਘ ਜੀ ਵਰਗੇ, ਸਰਦਾਰ ਗੁਰਮੁਖ ਸਿੰਘ ਜੀ ਵਰਗੇ ਪਿਆਰੇ ਨੇ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੰਗ ਰਹਿੰਦੀ ਹੈ। ਜਿੰਨਾ ਚਿਰ ਸਿੱਖਾਂ ਕੋਲ ਬੰਦੂਕਾਂ, ਗੋਲੀਆਂ ਜੋ ਵੀ ਸਨ, ਉਹਨਾਂ ਨੇ ਵਰਤਿਆ। ਸਵੇਰ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਸਿੱਖਾਂ ਨੇ 600 ਅਫਗਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੜਿਆਂ ਨੇ ਹਿੰਮਤ ਕੀਤੀ ਕਿ ਅਸੀਂ ਜਿਵੇਂ ਜਿਵੇਂ ਕਿਵੇਂ ਕਰਕੇ ਚੌਂਕੀ ਦੇ ਅੰਦਰ ਵੜ ਜਾਈਏ, ਪਰ ਕਹਿਣ ਤੇ ਸੁਣਨ ਦੇ ਵਿੱਚ ਤੇ ਬੜਾ ਸੋਹਣਾ ਲੱਗਦਾ, ਪਰ ਉਹ ਜਿਹੜੇ ਸਾਹਮਣੇ ਗੁਰੂ ਕੇ ਸ਼ੇਰ ਖੜ੍ਹੇ ਨੇ, ਉਹਨਾਂ ਨਾਲ ਲੜੇ ਕੌਣ, ਹਿੰਮਤ ਵਿਖਾਵੇ ਕੌਣ? ਪਤਾ ਉਹਨਾਂ ਨੂੰ ਸੀ ਕਿ ਅੰਦਰ 21 ਜਾਣੇ ਨੇ। ਇਹਨਾਂ ਦੇ ਵਿੱਚੋਂ ਬਹੁਤਾਤ ਗੁਰੂ ਕੇ ਸਿੱਖ ਜਦੋਂ ਸ਼ਹਾਦਤ ਦਾ ਜਾਮ ਪੀ ਗਏ, ਲਗਭਗ 15 ਜਾਣੇ, ਦੁਪਹਿਰ 2 ਵਜੇ ਤੋਂ ਬਾਅਦ ਸਿਰਫ 6 ਜਾਣੇ ਬਚਦੇ ਨੇ।
ਇਹ ਛੇ ਜਾਣੇ ਜਿੰਨਾ ਇਹਨਾਂ ਕੋਲ ਗੋਲੀ ਬਾਰੂਦ ਹੈ, ਉਹਨੂੰ ਵਰਤਦੇ ਨੇ ਤੇ ਅਫਗਾਨਾਂ ਨੂੰ ਮੌਤ ਦੇ ਘਾਟ ਉਤਾਰਦੇ ਨੇ। ਮੌਤ ਦੇ ਘਾਟ ਉਤਾਰਨ ਤੋਂ ਬਾਅਦ ਅੰਤ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਬਚਦੇ ਨੇ, ਜਿਹੜੇ ਕਿ ਸੀਸਾ ਝੰਡਾ ਰਾਹੀਂ ਇਸ਼ਾਰਾ ਦੇਣ ਵਾਲੇ ਦੇ ਨੌਕਰੀ ਦੇ ਉੱਪਰ ਨਿਯੁਕਤ ਨੇ। ਕਹਿਣ ਤੋਂ ਭਾਵ ਪੁਰਾਣੇ ਜ਼ਮਾਨਿਆਂ ਦੇ ਵਿੱਚ ਆਪਣੇ ਸਾਥੀਆਂ ਨੂੰ ਦੱਸਣ ਵਾਸਤੇ ਸੀਸਾ ਤੇ ਰੋਸ਼ਨੀ ਦੀ ਵਰਤੋਂ ਕੀਤੀ ਜਾਂਦੀ ਸੀ। ਉਹਦੇ ਕੋਈ ਕੋਡ ਹੁੰਦੇ ਸਨ। ਬਿਲਕੁਲ ਉਸੇ ਤਰੀਕੇ ਦੇ ਨਾਲ ਅੰਤ ਦੇ ਵਿੱਚ ਗੁਰਮੁਖ ਸਿੰਘ ਜੀ ਬਚਦੇ ਨੇ ਪਿਆਰੇ। ਦੁਪਹਿਰ ਦਾ ਸਮਾਂ ਹੋਏਗਾ, 3 ਜਾਂ 4 ਵਜੇ। ਜਿਹੜੇ ਅਫਗਾਨੀ ਬਾਹਰੋਂ ਹਮਲਾ ਕਰਨ ਵਾਸਤੇ ਆਏ ਨੇ, ਉਹ ਦਰਵਾਜ਼ੇ ਦੇ, ਜੋ ਚੌਂਕੀ ਦਾ ਮੁੱਖ ਦਰਵਾਜ਼ਾ ਆ, ਉਹਦੇ ਵਿੱਚ ਸੰਗੀਨਾਂ ਮਾਰ ਕੇ ਦਰਵਾਜ਼ੇ ਨੂੰ ਤੋੜਦੇ ਨੇ। ਅੰਤ ਨੂੰ ਸਰਦਾਰ ਗੁਰਮੁਖ ਸਿੰਘ, ਜਿੰਨਾ ਚਿਰ ਸੀਨੇ ਦੇ ਵਿੱਚ ਜਾਨ ਹੈ, ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਬਲ ਹੈ, ਉਸ ਬਲ ਦੇ ਬਲਬੂਤਿਆਂ ਤੇ ਇਹਨਾਂ ਅਫਗਾਨੀਆਂ ਨੂੰ ਮੌਤ ਦੇ ਘਾਟ ਉਤਾਰਦੇ ਰਹਿੰਦੇ ਨੇ। ਅੰਤ ਨੂੰ ਆਪ ਹੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਜਦੋਂ ਇਹ ਗੱਲ ਅਫਗਾਨੀਆਂ ਨੂੰ ਪਤਾ ਲੱਗਦੀ ਵੀ ਜਿਨ੍ਹਾਂ ਨਾਲ ਅਸੀਂ ਲੜਨ ਵਾਸਤੇ ਆਏ ਤੇ ਸਿਰਫ 21 ਜਾਣੇ ਸਨ ਤੇ 21 ਜਾਣੇ ਨੇ ਸਾਨੂੰ 8 ਘੰਟੇ ਇੱਥੇ ਖਪਾ ਕੇ ਰੱਖਿਆ ਆ, ਤਕਰੀਬਨ ਸਾਡਾ 600 ਤੋਂ ਲੈ ਕੇ 1000 ਬੰਦਾ ਮਾਰ ਕੇ ਰੱਖ ਦਿੱਤਾ ਆ, ਤਾਂ ਉਹ ਵੀ ਕਿਤੇ ਨਾ ਕਿਤੇ ਇਹਨਾਂ ਸਿੱਖਾਂ ਦੇ ਅੱਗੇ ਸਿਰ ਝੁਕਾਉਣ ਵਾਸਤੇ ਮਜਬੂਰ ਸਨ। ਜਦੋਂ ਇਹ ਗੱਲ ਇੰਗਲੈਂਡ ਦੀ ਸਰਕਾਰ ਨੂੰ ਪਤਾ ਲੱਗਦੀ ਹੈ, ਤੇ ਸਤਿਕਾਰਤ ਲੋਕਾਂ ਦੇ ਵੱਲੋਂ, ਇੱਜ਼ਤਦਾਰ ਲੋਕਾਂ ਦੇ ਵੱਲੋਂ ਇੱਜ਼ਤਦਾਰ ਬੰਦਿਆਂ ਦੀ ਇੱਜ਼ਤ ਕੀਤੀ ਜਾਂਦੀ ਹੈ। ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ 2 ਮਿੰਟ ਦਾ ਮੌਨ ਵਰਤ ਇਹਨਾਂ ਸਿੱਖਾਂ ਦੀ ਯਾਦ ਵਿੱਚ ਰੱਖਿਆ ਜਾਂਦਾ ਹੈ। ਹਰੇਕ ਸਿੱਖ ਨੂੰ 50 ਏਕੜ ਜ਼ਮੀਨ ਤੇ 500 ਰੁਪਇਆ ਇਨਾਮ ਪਰਿਵਾਰ ਨੂੰ ਦਿੱਤਾ ਜਾਂਦਾ ਹੈ ਉਸ ਜ਼ਮਾਨੇ ਦਾ। ਤੇ ਇਹਨਾਂ ਸਾਰਿਆਂ ਨੂੰ ਇੱਕ ਜੋ ਅੱਜ ਸਾਡੇ ਦੇਸ਼ ਦੇ ਵਿੱਚ ਭਾਰਤ ਰਤਨ ਦਾ ਅਵਾਰਡ ਆ, ਉਹ ਉਸ ਅਵਾਰਡ ਦੇ ਬਰਾਬਰ ਦਾ ਇੱਕ ਇੰਗਲੈਂਡ ਦੀ ਸਰਕਾਰ ਦੇ ਵੱਲੋਂ ਅਵਾਰਡ ਵੀ ਦਿੱਤਾ ਜਾਂਦਾ ਆ ਕਿ ਇਹਨਾਂ ਸਿੱਖਾਂ ਵਰਗੀ ਪਹਿਚਾਣ ਦੁਨੀਆ ਵਿੱਚ ਹੋਰ ਕਿਸੇ ਕੋਲ ਨਹੀਂ। ਇਹ ਸਾਡਾ ਵੱਡਿਆਂ ਦਾ ਮਾਣ ਮੱਤਾ ਇਤਿਹਾਸ। ਸਾਡੇ ਦੁਸ਼ਮਣ ਵੀ ਸਾਡੇ ਮਰਿਆਂ ਤੇ ਮਾਣ ਕਰਦੇ ਨੇ। ਸਤਿਗੁਰੂ ਕਿਰਪਾ ਕਰਨ, ਕਿਤੇ ਅਸੀਂ ਆਪਣੇ ਜਿਉਂਦੇ ਸਿੱਖਾਂ ਦੇ ਉੱਪਰ ਮਾਣ ਤੇ ਭਰੋਸਾ ਕਰ ਸਕੀਏ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।